ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀਗੀ CRDI tractor ਤੇ, ਉਹਦੇ ਬਾਰੇ ਦੱਸਿਆ ਸੀਗਾ ਵੀ ਸਿੰਪਲ ਟਰੈਕਟਰ ਨਾਲੋਂ CRDI 'ਚ ਕੀ ਫਰਕ ਹੁੰਦਾ ਹੈ। ਤਾਂ ਬਹੁਤ ਭਰਾਵਾਂ ਨੇ ਸਹਿਯੋਗ ਦਿੱਤਾ, ਬਹੁਤ ਕਮੈਂਟ ਵਧੀਆ ਵੀ ਆਏ। ਕਈਆਂ ਨੇ ਕਿਹਾ ਜਿਵੇਂ ਆਪਾਂ ਕਹਿ ਦਿੰਦੇ ਆ ਚੱਕਰ ਕਿਉਂ ਨਹੀਂ ਗਾ ਤੋੜਦਾ, RPM ਕਿਉਂ ਨਹੀਂ ਗਾ ਡਰੋਪ ਕਰਦਾ, ਇਹਦਾ ਵੱਡੇ ਵੱਡੇ ਕਰ ਜਾਂਦੇ ਆ, ਐਂ ਹੋ ਜਾਂਦਾ ਜਿਉਂ ਹੋ ਜਾਂਦਾ। ਮੰਨ ਲਈ ਗੱਲ ਮੈਂ ਬਾਈ, ਵੱਡੇ ਵੱਡੇ ਕਰ ਜਾਂਦੇ ਆ ਤਾਂ 65 HP ਆ ਟਰੈਕਟਰ, ਤਾਂ ਭਾਵੇਂ ਦੀ ਤੁਸੀਂ 200 HP ਲੈ ਆਓ, ਚੱਕਰ ਤਾਂ ਉਹਦੇ ਵੀ ਜੇ ਆਪਾਂ ਇਹ ਧਾਰ ਹੀ ਲਿਆ ਵੀ ਆਪਾਂ ਇਹਦੇ ਚੱਕਰ ਹੀ ਤੋੜਨੇ ਆ, ਹੋਰ ਨਹੀਂ ਕੁਝ ਕਰਨਾ, ਤਾਂ ਚੱਕਰ ਤੋੜ ਜੂਗਾ। ਪਰ ਮੈਂ ਗੱਲ ਕਰੀ ਸੀਗੀ ਵੀ ਜਿਵੇਂ ਆਪਾਂ ਲਿਫਟ ਕੰਟਰੋਲ ਕਰਕੇ ਟਰੈਕਟਰ ਵਾਹੁਣੇ ਆ, ਉਵੇਂ ਚੱਕਰ ਇਹ 10 ਵੀ ਨਹੀਂਗਾ ਤੋੜਦਾਗਾ, ਜਿਵੇਂ ਆਪਾਂ ਆਮ ਨਾਰਮਲ ਵਾਹੀ ਕਰਦੇ ਆ। ਐਂ ਤਾਂ ਹੁਣ ਜੇ ਇਹਨੂੰ ਵੱਡੇ ਗੇਅਰ ਚਲਾ ਕੇ ਤੇ ਗਿੱਲੇ ਵਾਹਣ ਦੇ ਵਿੱਚ 17 cultivator ਥੱਲੇ ਕਰ ਦਾਂਗੇ ਤਾਂ ਫਿਰ ਤਾਂ ਚੱਕਰ ਤੋੜੂਗਾ ਹੀ। ਜਿਵੇਂ ਆਪਾਂ ਆਮ ਰੂਟੀਨ ਦੇ ਵਿੱਚ ਵਾਹਣ ਵਾਹੀ ਜਾਂਦੇ ਆ, ਜਿਵੇਂ ਆਪਾਂ ਉਵੇਂ ਵਾਹਣ ਵਾਹੁਣੇ ਆ, ਤਾਂ ਉਵੇਂ ਚੱਕਰ ਮੈਂ ਤੁਹਾਨੂੰ ਕਹਿੰਦਾ ਇਹ ਨਹੀਂ ਤੋੜਦਾ। CRDI tractor ਦਾ ਇਹ ਗੁਣ ਹੈ, CRDI ਕੋਈ ਵੀ ਨਹੀਂ ਤੋੜਦਾ। ਜਿਵੇਂ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, 969 ਵੀ ਮੈਂ ਚਲਾਇਆ, ਉਹ ਵੀ ਨਹੀਂ ਤੋੜਦਾ। ਪਰ ਜਿਹੜਾ 5405 ਦਾ ਸਵਾਦ ਹੈ, ਮੈਂ ਤੁਹਾਨੂੰ ਅੱਜ ਸਹੀ ਗੱਲ ਦੱਸਾਂ, ਇਹਦਾ ਨਜ਼ਾਰਾ ਹੈ CRDI ਦਾ, ਫੋਰਚੂਨਰ ਵਾਲੀ ਫੀਲਿੰਗ ਹੈ ਬਾਈ ਇਹਦੀ, ਇੰਨਾ ਸਵਾਦ ਹੈ ਇਹਦਾ। ਮੈਂ ਇਹ ਨਹੀਂ ਕਹਿੰਦਾ ਵੀ ਇਕੱਲਾ ਇਹਦਾ, ਇਦੋਂ ਜਿਹੜਾ 50 75 ਆਉਂਦਾ ਇਦੋਂ ਵੀ ਜ਼ਿਆਦਾ ਸਵਾਦ ਹੋਊਗਾ, ਹੋ ਸਕਦਾ ਆਉਣ ਵਾਲੇ ਟਾਈਮ 'ਚ ਕੋਈ ਇਸ ਤੋਂ ਵੀ ਵਧੀਆ ਆ ਜੇ। ਪਰ ਮੇਰੇ ਕੰਮ ਦੇ ਹਿਸਾਬ ਨਾਲ, ਮੇਰੀ ਵਾਹੀ ਦੇ ਹਿਸਾਬ ਨਾਲ ਜਿਹੜਾ 5405 ਹੈ ਮੇਰੇ ਕੋਲੇ, ਮੈਂ ਟਰੈਕਟਰ ਕਾਫੀ ਪਹਿਲਾਂ ਹੀ ਵਾਹ ਕੇ ਵੇਖਿਆ, ਮੈਨੂੰ ਸਾਰਿਆਂ ਤੋਂ ਬੈਸਟ ਇਹ ਲੱਗਿਆ ਤੇ ਸਾਰਿਆਂ ਤੋਂ ਚਲਾਉਣ ਦਾ ਸਵਾਦ ਇਹਦਾ ਵੱਧ ਲੱਗਿਆ ਵੀ ਇੱਕ ਵਾਰੀ ਸੀਟ ਤੇ ਬਹਿ ਜਾਓ ਯਾਰ, ਕਿਸੇ ਚੀਜ਼ ਨੂੰ ਹੱਥ ਹੀ ਨਹੀਂ ਗਾ ਆਪਾਂ ਲਾਉਣਾ। ਤਾਂ ਅੱਜ ਆਪਾਂ ਇਦੋਂ ਪਹਿਲਾਂ ਵਾਹਣ ਹੈ ਨਹੀਂ ਸੀ ਵਾਹੁਣ ਵਾਲਾ, ਅੱਜ ਆਪਾਂ ਵਾਹਣ ਵਾਹੁੰਦੇ ਸੀਗੇ, ਅੱਜ ਤੁਹਾਨੂੰ ਚੈੱਕ ਕਰਕੇ ਵਿਖਾਵਾਂਗੇ ਵੀ ਕਿੰਨੇ ਚੱਕਰ ਇਹ ਤੋੜਦਾ। ਮੈਂ ਤੁਹਾਨੂੰ ਸਟਾਰਟ ਕਰਕੇ ਚੈੱਕ ਕਰਕੇ, 17 cultivator 5 ਕੁਆਂਟਲ ਦੇ, 5 5.5 ਕੁਆਂਟਲ ਦਾ weight ਹੋਊਗਾ, 17 ਤੇ ਇਹਨੂੰ ਚਲਾ ਕੇ ਦਿਖਾਉਣੇ ਆ ਕਿੰਨੇ ਚੱਕ RPM drop ਕਰਦਾ, ਮੈਂ ਤੁਹਾਨੂੰ ਦਿਖਾਉਣਾ, ਮੈਨੂੰ ਵਿਖਾ ਦੇ ਯਾਰ। ਇਹ ਆ 5405 ਤੇ ਅੱਜ ਤੁਹਾਨੂੰ ਇਹਨੂੰ ਚਲਾ ਕੇ ਦਿਖਾਉਣੇ ਆ ਵੀ ਕਿੰਨੇ RPM drop ਕਰੂਗਾ ਇਹ। ਮਤਲਬ ਕਈ ਮੇਰੇ ਵੀਰਾਂ ਨੇ ਕਿਹਾ ਸੀਗਾ ਵੀ ਬਾਈ ਚਲਾ ਕੇ ਵਿਖਾਈ, ਤਾਂ ਅੱਜ ਆਪਾਂ ਤੁਹਾਨੂੰ ਇਹ ਵਹਿਮ ਦੂਰ ਕਰਦੇ ਆਂ ਵੀ ਕਿੰਨੇ RPM ਤੋੜੂਗਾ, ਕਿੰਨੇ ਚੱਕਰ ਤੋੜੂਗਾ ਇਹ। ਆਪਾਂ ਇਹਨੂੰ ਚਲਾਵਾਂਗੇ C2 ਦੇ ਵਿੱਚ, C1 ਚ ਤਾਂ ਜਿਵੇਂ ਮਤਲਬ ਕੋਈ ਆਪਾਂ ਬਾਹਲਾ ਡੂੰਘੇ ਡਾਂਗੇ ਬਾਹਲਾ ਇੰਪਲੀਮੈਂਟ ਕੋਈ ਜਿਵੇਂ ਚੁੰਝੂ ਚੁੰਝੂ ਮਾਰਨੇ ਆ, C1 ਚ ਤਾਂ ਚੱਲਦਾ, C2 ਦੇ ਵਿੱਚ ਆਪਾਂ ਲਾਤਾ। ਚੱਕਰ ਆਪਾਂ ਇਹਦੇ ਕਰ ਲਏ, ਚੈੱਕ ਕਰ ਲਓ 1700।
ਇਹ ਪੂਰੇ 1700 ਚੱਕਰ ਕਰ ਲਏ, ਧਿਆਨ ਨਾਲ ਮੀਟਰ ਚੈੱਕ ਕਰ ਲਓ। ਤੇ ਤੋਰਨ ਲੱਗਦੇ ਆ ਆਪਾਂ। ਲੈਫਟ ਚੈੱਕ ਕਰ ਲਓ, ਚੱਕਣ ਸਿੱਟਣ ਵਾਲਾ ਲੀਵਰ ਜਮਾਂ ਥੱਲੇ ਹੈ, ਕੰਟਰੋਲ ਵਾਲਾ ਲੀਵਰ ਦੇਖ ਲਓ ਸਿਰਫ ਇੰਨਾ ਕੁ ਉੱਤੇ ਹੈ, ਦੋ ਕੁ ਉਂਗਲਾਂ। ਜੇ ਸਹੀ ਇਹਨੂੰ ਕੰਟਰੋਲ ਕਰਕੇ ਆਪਾਂ ਚਲਾਉਣਾ, ਇਹ ਇੱਥੇ ਚੱਲਦਾ ਹੈ ਆਮ ਜਿਹੜੀ ਵਾਹੀ ਕਰਦੇ ਆ, ਪਰ ਆਪਾਂ ਇਹਨੂੰ ਇੱਥੇ ਨਹੀਂ ਚਲਾਉਣਾ, ਆਪਾਂ ਹਲ ਵੱਧ ਲਾ ਕੇ ਚਲਾਉਣਾ, ਇੱਥੇ ਚਲਾਉਣਾ ਇਹਨੂੰ ਆਪਾਂ। 1700 ਚੱਕਰ ਆ, ਲੀਵਰ ਚੈੱਕ ਕਰ ਲਓ, ਜਿਹੜਾ ਜਮਾਂ ਥੱਲੇ ਵਾਲਾ ਨੰਬਰ ਹੁੰਦਾ 4 ਨੰਬਰ, ਜਮਾਂ ਥੱਲੇ ਵਾਲੇ ਨੰਬਰ 4 ਦੇ ਤੇ 3 ਦੇ ਵਿਚਾਲੇ ਆ ਲੀਵਰ। 1700 ਚੱਕਰ ਮੈਂ ਛੱਡਣ ਲੱਗਾ, ਮੋੜ ਤੇ ਖੜਾ ਟਰੈਕਟਰ ਇੱਕ ਵਾਰੀ ਚੱਕਰ ਤੋੜ ਕੇ ਦੁਬਾਰਾ ਫੇਰ ਉੱਥੇ ਹੀ ਆਊਗਾ। ਮੋੜਿਆ ਸੀਗਾ, ਮੋੜ ਤੇ ਖੜਾ ਸੀ, ਆ ਚੈੱਕ ਕਰੋ ਜਮਾਂ 1700 ਚੱਕਰ ਤੇ ਸੂਈ ਹੈ। ਹੁਣ ਮੈਂ ਇੱਥੋਂ ਫੇਰ ਮੋੜੂੰਗਾ, ਆ ਮੋੜਤਾ, ਜਦੋਂ ਮੋੜ ਦਿੰਨੇ ਆ 20 ਕੁ ਚੱਕਰ ਤੋੜਦਾ ਮੋੜ ਤੋਂ, ਆ 20 ਕੁ ਚੱਕਰ ਤੋੜਤੇ, ਜੋ ਸਿੱਧਾ ਹੋ ਗਿਆ ਫੇਰ ਆਜੂ 1700 ਤੇ, ਆ ਫੇਰ 1700 ਤੇ ਆ ਗਿਆ। ਨਾਲੇ ਵਾਹਣ ਬਾਈ ਗਿੱਲਾ ਹੈ, ਸੁੱਕਾ ਵਾਹਣ ਨਹੀਂ ਹੈ। ਆ ਦੇਖ ਲਓ ਚੱਲੀ ਜਾਂਦਾ 1700 ਤੇ। ਤੇ ਜੇ ਆਹ ਲੀਵਰ ਆ, ਜਿਹੜਾ ਲੀਵਰ ਹੈ ਮੈਂ ਤੁਹਾਨੂੰ ਦੱਸਿਆ ਸੀਗਾ, ਪਰ ਆਪਾਂ ਇੱਥੇ ਵਾਹੁੰਦੇ ਨਹੀਂ, ਆਪਾਂ ਇਹਨੂੰ ਪਤਾ ਕਿੱਥੇ ਵਾਹੁਣੇ ਹੁੰਦੇ ਆ। ਆਪਾਂ ਸਹੀ ਟਰੈਕਟਰ ਜਿਹੜਾ ਵਾਹੁਣੇ ਆ ਲੀਵਰ ਇੱਥੇ ਕਰਕੇ ਵਾਹੁਣੇ ਆ, ਇੱਥੇ ਸਹੀ ਕੰਟਰੋਲ ਹੁੰਦਾ, ਪਰ ਆਪਾਂ ਇਹਨੂੰ ਇੱਥੇ ਵਾਹੀ ਜਾਂਦੇ ਆ ਜਮਾਂ ਥੱਲੇ ਕਰਕੇ। ਦੇਖ ਲਓ ਦੋ ਕੁ ਉਂਗਲਾਂ ਹੀ ਰਹਿ ਗਿਆ ਥੱਲੇ ਲੱਗਣ ਵਾਲਾ ਲੀਵਰ। ਵੀ ਹਲ ਵੀ ਪੂਰੇ ਲੱਗਦੇ ਆ। ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ ਇਹਨੂੰ ਆਪਾਂ 1300 ਚੱਕਰ ਤੇ ਵੇਹਣੇ ਆ। ਆ 1300 ਤੇ ਆ, ਚੈੱਕ ਕਰੋ 1300 ਚੱਕਰ। ਇੱਕ ਵਾਰੀ ਤੋੜਨ ਲੱਗਾ ਤੋੜੂਗਾ ਚੱਕਰ, ਆ ਗਿਆ ਫੇਰ 1300 ਤੇ। ਹੁਣ ਮੋੜ ਤੋਂ ਮੋੜੂਗਾ, ਤੋੜੂਗਾ। 20 ਕੁ ਚੱਕਰ ਤੋੜਤੇ ਮੋੜ ਤੋਂ, ਸਿਰਫ 1300 ਚੱਕਰ ਤੇ ਆ। ਆ ਮੀਟਰ ਚੈੱਕ ਕਰੀ ਚੱਲੋ, ਆ ਫੇਰ 1300 ਤੇ ਆ ਗਿਆ। ਤੇ ਹਲ ਵੀ ਚੈੱਕ ਕਰ ਲਓ ਲੱਗਦੇ, ਹਲ ਵੀ ਚੈੱਕ ਕਰ ਲਓ, ਚੱਕਰ ਵੀ ਚੈੱਕ ਕਰ ਲਓ। ਮੈਂ ਕਲੱਚ ਨੱਪਣ ਲੱਗਿਆ, ਸੂਈ 1300 ਤੇ ਹੀ ਹੋਊਗੀ, ਦੇਖੀ ਚੱਲਿਓ। ਹੇ ਆਹ ਦੇਖ ਲਓ ਕਲੱਚ ਨੱਪਦਾ 1300 ਤੇ।
ਮੈਂ ਬਾਈ ਆਹ ਦੇਖ ਲਓ, ਲੀਵਰ ਉੱਥੇ ਹੀ ਹੈ। ਟਰੈਕਟਰ ਬੰਦ ਕਰਕੇ ਪਿੱਛੇ ਤੁਹਾਨੂੰ cultivator ਦਿਖਾਉਣਾ ਕਿੰਨੇ ਕੁ ਲੱਗਦੇ ਸੀਗੇ। ਕਈ ਵਾਰੀ ਵੀਡੀਓ ਦੇ ਵਿੱਚ ਆਉਂਦੇ ਨਹੀਂਗੇ, ਪਤਾ ਨਹੀਂਗਾ ਲੱਗਦਾ। ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਇਹ 1300 ਚੱਕਰ ਤੇ ਟਰੈਕਟਰ ਚੱਲਦਾ ਸੀ ਜਿਹੜਾ ਮੈਂ ਹੁਣ ਤੁਹਾਨੂੰ ਵਿਖਾਇਆ। ਤਾਂ ਮੇਰਾ ਭਰਾ cultivator ਚੈੱਕ ਕਰ ਲਓ ਕਿੰਨੇ ਲੱਗਦੇ ਸੀ। 17 cultivator 5 ਕੁਆਂਟਲ ਦੇ। ਤਾਂ ਆਪਣੀ ਬਾਈ ਜੀ ਕਿਸੇ ਨਾਲ ਕੋਈ ਜਦਾਈ ਨਹੀਂ, ਆਪਾਂ ਸਿਰਫ ਜਾਣਕਾਰੀ ਦਿੱਤੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਵੀ ਕਰੋ ਵੀ ਕਿਵੇਂ ਲੱਗੀ ਵੀਡੀਓ। ਪਰ ਮੈਨੂੰ, ਮੈਂ ਫਿਰ ਤੁਹਾਨੂੰ ਦੱਸਿਆ ਵੀ ਮੈਨੂੰ ਇਹ ਟਰੈਕਟਰ ਆ ਜਿਹੜਾ, ਮੈਨੂੰ ਮੇਰੇ ਕੰਮ ਦੇ ਹਿਸਾਬ ਨਾਲ, ਮੇਰੀ ਵਾਹੀ ਦੇ ਹਿਸਾਬ ਨਾਲ ਮੈਨੂੰ ਬਹੁਤ ਚੰਗਾ ਲੱਗਿਆ ਇਹ ਟਰੈਕਟਰ। ਮਤਲਬ ਪੂਰਾ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਪੂਰਾ ਫੋਰਚੂਨਰ ਵਾਲੀ ਫੀਲਿੰਗ ਹੈ ਇਹਦੀ, johndeere ਦੀ crdi ਦੀ। ਨਾ ਧੂੰਆਂ ਮਾਰਨਾ ਹੈ, ਨਾ ਇਹਨੇ RPM drop ਕਰਨੇ ਆ, ਨਜ਼ਾਰਾ ਹੀ ਆਈ ਜਾਣਾ ਯਾਰ ਇਹਦਾ ਜਦੋਂ ਵਾਹੀ ਜਾਣਾ। ਅੱਜ ਮੈਂ ਵਾਹਣ ਵਾਹਿਆ 6 ਤੇ 3 9, 9.5 ਕਿੱਲੇ ਵਾਹਣ ਵਾਹਿਆ ਇਹਨੇ 1.5 ਘੰਟੇ ਚ ਵਾਹਤਾ 17 ਕਲਟੀਵੇਟਰਾਂ ਨਾਲ। ਇੰਨੀ ਕੁ ਜਾਣਕਾਰੀ ਸੀ ਬਾਈ ਜੀ CRDI ਬਾਰੇ। ਆਪਾਂ ਉੱਦੇ ਵੀ ਵੀਡੀਓ ਪਾਈ ਸੀ, ਤੁਸੀਂ ਕਿਹਾ ਸੀ ਵਾਹ ਕੇ ਦਿਖਾਓ। ਐਦੂੰ ਪਹਿਲਾਂ ਆਪਣੇ ਕੋਲੇ ਵਾਹਣ ਵੂਹਣ ਜੇ ਤਿਆਰ ਸੀਗੇ, ਝੋਨਾ ਝਾਨਾ ਲਾਈ ਜਾਂਦੇ ਸੀ, ਟਾਈਮ ਨਹੀਂ ਲੱਗਿਆ। ਅੱਜ ਆਹ ਰਹਿੰਦਾ ਸੀਗਾ 9-10 ਕਿੱਲੇ ਵਾਹਣ ਵਾਹੁਣ ਵਾਲਾ, ਸੋਚਿਆ ਚਲੋ ਸਾਰੇ ਭਰਾਵਾਂ ਨੂੰ ਵੀਡੀਓ ਅੱਜ ਵਾਹ ਕੇ ਵੀ ਦਿਖਾ ਦਈਏ। ਇੰਨੀ ਕੁ ਜਾਣਕਾਰੀ ਸੀ। ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਸਾਰਿਆਂ ਦਾ।